ਜਨਤਾ ਦੀ ਲਲਕਾਰ। ਦੋਸਤੋ, ਮੇਰੀ ਲਿਖੀ ਇਹ ਰਚਨਾ ਪੇਸ਼ ਕਰਨ ਲੱਗਿਆ, ਜੇਕਰ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਵਕਤ ਦੀ ਮਾਰ ਜਦ ਜ਼ਾਲਮ ਦੀ ਪਿੱਠ ਤੇ ਪੈਂਦੀ ਐ, ਵਕਤ ਦੀ ਮਾਰ ਜਦ ਜ਼ਾਲਮ ਦੀ ਪਿੱਠ ਤੇ ਪੈਂਦੀ ਐ, ਫਿਰ ਹਾਕਮ ਦੀ ਪਲਾਂ 'ਚ ਹੀ ਹਕੂਮਤ ਢਹਿੰਦੀ ਐ। ਚੌਧਰ ਦੇ ਵਿੱਚ ਆ ਕੇ ਅਕਸਰ ਹੋਸ਼ ਭੁਲਾ ਲੈਂਦੇ, ਚੌਧਰ ਦੇ ਵਿੱਚ ਆ ਕੇ ਅਕਸਰ ਹੋਸ਼ ਭੁਲਾ ਲੈਂਦੇ, ਆ ਜਾਂਦੀ ਮੱਤ ਟਿਕਾਣੇ ਜਦੋਂ ਖੁਮਾਰੀ ਲਹਿੰਦੀ ਐ। ਜਦ ਜਬਰ ਜ਼ੁਲਮ ਦੇ ਨਾਲ ਹੱਕ ਦਬਾਏ ਲੋਕਾਂ ਦੇ, ਜਦ ਜਬਰ ਜ਼ੁਲਮ ਦੇ ਨਾਲ ਹੱਕ ਦਬਾਏ ਲੋਕਾਂ ਦੇ, ਫਿਰ ਉੱਠੀ ਲੋਕ ਆਵਾਜ਼ ਸਾਰੀ ਦੁਨੀਆ ਕਹਿੰਦੀ ਐ। ਕਾਲੇ ਧਨ ਵਾਲਿਆਂ ਤੇ ਕੋਈ ਜ਼ੋਰ ਨਹੀਂ ਚੱਲਿਆ, ਕਾਲੇ ਧਨ ਵਾਲਿਆਂ ਤੇ ਕੋਈ ਜ਼ੋਰ ਨਹੀਂ ਚੱਲਿਆ, ਮੁੜ ਮੁੜ ਕੇ ਸਰਕਾਰ ਪੁੱਠੇ ਵਹਿਣ ਹੀ ਵਹਿੰਦੀ ਐ। ਸੱਚ ਦੀ ਚਾਦਰ ਉੱਤੇ ਕਿੰਨਾ ਚਿੱਕੜ ਸੁੱਟਦੇ ਕੋਈ, ਸੱਚ ਦੀ ਚਾਦਰ ਉੱਤੇ ਕਿੰਨਾ ਚਿੱਕੜ ਸੁੱਟਦੇ ਕੋਈ, ਇਹ ਨਹੀਂ ਮੈਲੀ ਹੋਣੀ ਸਦਾ ਚਿੱਟੀ ਹੀ ਰਹਿੰਦੀ ਐ। ਆਪਣੀ ਹੀ ਪਰਛਾਈ ਤੋਂ ਡਰ ਲੱਗਣ ਲੱਗ ਜਾਂਦਾ ਹੈ, ਆਪਣੀ ਹੀ ਪਰਛਾਈ ਤੋਂ ਡਰ ਲੱਗਣ ਲੱਗ ਜਾਂਦਾ ਹੈ, ਕੀਤੇ ਜ਼ੁਲਮਾਂ ਦਾ ਹਿਸਾਬ ਜਦ ਕੁਦਰਤ ਲੈਂਦੀ ਹੈ। ਭਗਵਾਨਪੁਰੇ ਦੇ ਮੀਤ ਜ਼ੁਲਮ ਜੇ ਹੱਦਾਂ ਟੱਪ ਜਾਵੇ, ਭਗਵਾਨਪੁਰੇ ਦੇ ਮੀਤ ਜ਼ੁਲਮ ਜੇ ਹੱਦਾਂ ਟੱਪ ਜਾਵੇ, ਫਿਰ ਜਨਤਾ ਦੀ ਲਲਕਾਰ ਜ਼ੁਲਮ ਨਾਲ ਖਹਿੰਦੀ ਹੈ, ਫਿਰ ਜਨਤਾ ਦੀ ਲਲਕਾਰ ਜ਼ੁਲਮ ਨਾਲ ਖਹਿੰਦੀ ਹੈ।